ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਗਰਮੀਆਂ ਵਾਲੇ ਸੂਟਾਂ ਦੀ ਵੈਰਾਈਟੀ, ਬਿਲਕੁਲ ਕਾਟਨ ਤੇ ਕੱਪੜਾ ਜੀ ਇਹ। ਏਕੇ ਟੈਕਸ ਮਿਲਦਾ ਜੀ, ਸੋਫੀਆ ਨੰਬਰ ਕੱਪੜਾ ਹੈਗਾ ਇਹ। ਪੂਰਾ ਵਧੀਆ ਕੱਪੜਾ ਹੈਗਾ, ਬਿਲਕੁਲ ਸੂਤੀ ਚੁੰਨੀਆਂ ਨਾਲ ਇਹਦੇ। ਮੈਚਿੰਗ ਸੂਟ ਵਧੀਆ, ਪੂਰੇ ਵੱਡੇ ਸਾਈਜ਼ ਦੀ ਸੂਤੀ ਚੁੰਨੀ ਹੈਗੀ। ਮਾਰਕੀਟ ਦੇ ਵਿੱਚ ਵਿਕੇ ਇਹ ਹਜ਼ਾਰ ਦਾ, ਵਿਕੇ ਗਿਆਰਾਂ ਸੌ ਦਾ, ਸਾਡਾ ਰੇਟ ਹੈ ਸਿਰਫ ਸਾਢੇ ਸੱਤ ਸੌ ਰੁਪਈਆ ਜੀ। ਇਹ ਸਾਢੇ ਸੱਤ ਸੌ ਰੁਪਏ ਦੇ ਵਿੱਚ ਪੂਰੀ ਵਧੀਆ ਸੂਤੀ ਚੁੰਨੀ ਦੇ ਨਾਲ ਪੂਰਾ ਕਾਟਨ ਦਾ ਕੱਪੜਾ ਜੀ ਇਹ। ਮੈਚਿੰਗ ਸੂਟ ਹੈ, ਏਕੇ ਟੈਕਸ ਮਿਲ ਦਾ ਕੱਪੜਾ ਜੀ ਇਹ। Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਇਹਦੇ ਵਿੱਚ ਰੰਗ ਤੇ ਡਿਜ਼ਾਈਨ ਬਹੁਤ ਪਹੁੰਚ ਗਏ ਇਹਦੇ ਵਿੱਚ। ਆ ਦੇਖੋ ਜੀ ਰੰਗ ਤੇ ਡਿਜ਼ਾਈਨ ਇਹਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਪੂਰਾ ਵਧੀਆ ਕੱਪੜਾ ਜੀ, ਰੇਸ਼ਮ ਵਰਗਾ ਕੁਆਲਿਟੀ ਹੈ ਬਿਲਕੁਲ, ਜਮਾ ਕਾਟਨ ਕੱਪੜੇ ਤੇ ਹੈ ਜੀ ਇਹ। ਸੂਤੀ ਚੁੰਨੀ ਪੂਰੀ ਵੱਡੀ ਤੇ ਪੂਰੀ ਵਧੀਆ ਰੇਸ਼ਮ ਵਰਗੀ ਚੁੰਨੀ ਹੈ ਜਿਹਦੇ ਨਾਲ ਲੱਗੀ ਹੋਈ। ਸਾਢੇ ਸੱਤ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ ਇਹਦਾ ਰੇਟ ਹੈ ਸਾਢੇ ਸੱਤ ਸੌ ਰੁਪਈਆ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ, ਸਾਰੀ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਇਹਦੇ ਵਿੱਚ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ ਜੀ। ਚੁੰਨੀ ਦੇ ਨਾਲ ਹੈ, ਸੂਤੀ ਚੁੰਨੀ ਹੈ, ਪੂਰੇ ਵੱਡੇ ਸਾਈਜ਼ ਦੀ ਸੂਤੀ ਚੁੰਨੀ ਹੈ ਜਿਹਦੇ ਨਾਲ। Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ ਸਾਢੇ ਸੱਤ ਸੌ ਰੁਪਏ ਦੇ ਵਿੱਚ ਏਕੇ ਟੈਕਸ ਮਿਲਦਾ ਸੂਤੀ ਚੁੰਨੀ ਦੇ ਨਾਲ। ਰੰਗ ਬਹੁਤ ਆ ਗਈ ਇਹਦੇ ਵਿੱਚ, ਡਿਜ਼ਾਈਨ ਤੇ ਕਲਰ ਦੇਖੋ ਜੀ, ਬਹੁਤ ਹੀ ਡਿਜ਼ਾਈਨ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਤੇ ਬਹੁਤ ਵਧੀਆ ਕੱਪੜਾ ਵੀ ਪੂਰਾ ਵਧੀਆ ਜੀ, ਦੁਪੱਟਾ ਵੀ ਬਹੁਤ ਸੋਹਣਾ ਜੀ ਇਹਦੇ ਨਾਲ ਲੱਗਿਆ ਹੋਇਆ। ਏਕੇ ਟੈਕਸ ਮਿਲ ਦਾ ਕੱਪੜਾ ਜੀ ਸਾਰਾ ਇਹ, ਪੂਰਾ ਹੰਢਣਸਾਰ ਤੇ ਫੈਂਸੀ ਕੁਆਲਿਟੀ ਦੇ ਵਿੱਚ। ਜਿਵੇਂ ਆਪਾਂ ਕਹਿੰਦੇ ਹਾਂ ਗਰਮੀ ਦੇ ਵਿੱਚ ਜੀ ਕਢਾਈ ਵਾਲਾ ਸੂਟ ਨਹੀਂ ਪਾਉਣਾ, ਵਧੀਆ ਸੂਟ ਲੈਣਾ ਫੈਂਸੀ, ਉਹ ਸੂਟ ਹੈ ਜੀ ਵਧੀਆ ਫੈਂਸੀ। ਰੰਗ ਇਹਦੇ ਵਿੱਚ ਸਾਰੇ ਸੋਹਣੇ ਡਿਜ਼ਾਈਨ, ਐਕਸਟਰਾ ਕਲਰ, ਐਕਸਟਰਾ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਬਹੁਤ ਹੀ ਕਲਰ ਡਿਜ਼ਾਈਨਿੰਗ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇੱਕ ਇਹ ਤੋਂ ਉੱਚ ਹੋਰ ਵੀ ਇਹਦੇ ਵਿੱਚ ਜੀ ਰੰਗ ਤੇ ਡਿਜ਼ਾਈਨ ਬਹੁਤ ਆਏ ਹੋਏ ਨੇਗੇ। ਸਾਢੇ ਸੱਤ ਸੌ ਦਾ ਸੂਟ ਹੈ ਜੀ ਇਹ। ਸੋਫੀਆ ਨੰਬਰ ਏ ਕੇ ਟੈਕਸ ਮਿਲ ਦਾ ਕੱਪੜਾ ਹੈਗਾ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ। ਮਾਰਕੀਟ ਦੇ ਵਿੱਚ ਵਿਕੇ ਹਜ਼ਾਰ ਦਾ, ਵਿਕੇ ਗਿਆਰਾਂ ਸੌ ਦਾ, ਸਾਡਾ ਰੇਟ ਹੈ ਸਾਢੇ ਸੱਤ ਸੌ ਰੁਪਿਆ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈਗੀ। ਦਸ ਹਜ਼ਾਰ ਦੀ ਕੱਪੜੇ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ, ਭਾਰੀ ਸੇਲ ਮੇਲਾ।